ਹਿੰਦੁਸਤਾਨੀਓ ਮੇਰੇ ਹਮਵਤਨੋ ਅੱਜ ਸਾਡਾ ਦੇਸ਼ ਜੰਗ ਦੀ ਹਾਲਾਤ ਦੇ ਵਿੱਚ ਹੈ ਕੋਈ ਵੀ ਸਿਆਣਾ ਸਮਾਜ ਜੰਗ ਨੂੰ ਪਸੰਦ ਨਹੀਂ ਕਰਦਾ ਇਹ ਜੰਗ ਸਾਡੇ ਤੇ ਥੋਪੀ ਗਈ ਹੈ ਪਹਿਲਾਂ ਪਾਰਲੀਮੈਂਟ ਤੇ ਹਮਲਾ ਹੋਇਆ ਫਿਰ ਅਕਸ਼ਰ ਤਾਮ ਹੋਇਆ ਫਿਰ ਪੂਰੀ ਹੋਇਆ ਫਿਰ ਪਾਰਲੀਮੈਂਟ ਤੇ ਹਮਲਾ ਹੋਇਆ ਫਿਰ ਪੁਲਵਾਮਾ ਹੋਇਆ ਫਿਰ ਅਮਰਨਾਥ ਤੇ ਯਾਤਰਾ ਦੇ ਯਾਤਰੀਆਂ ਤੇ ਹਮਲਾ ਹੋਇਆ ਹੁਣ ਪਹਿਲਗਾਮ ਹਮਲਾ ਹੋਇਆ ਹੱਥ ਤੇ ਹੱਥ ਕਰਕੇ ਬੈਠ ਜਾਣਾ ਇਹ ਜ਼ਿੰਦਾ ਕੌਮਾਂ ਦੀ ਨਿਸ਼ਾਨੀ ਨਹੀਂ ਹੁੰਦੀ ਲਿਹਾਜ਼ਾ ਪ੍ਰਾਈਮ ਮਿਨਿਸਟਰ ਸਾਹਿਬ ਮੋਦੀ ਸਾਹਿਬ ਦਾ ਜੋ ਫੈਸਲਾ ਹੈ ਇਹ ਸਹੀ ਤੇ ਬਰਵਕਤ ਲਿਆ ਗਿਆ ਕਿ ਇਹ ਸ਼ੈਤਾਨੀ ਚੱਕਰ ਹਮੇਸ਼ਾ ਹਮੇਸ਼ਾ ਲਈ ਖਤਮ ਹੋਣਾ ਚਾਹੀਦਾ ਬਕੌਲਿਕ ਪੰਜਾਬੀ ਸ਼ਾਇਰ ਦੇ ਕਿ ਹੋਣੀ ਹੋ ਕੇ ਰਹਿੰਦੀ ਹੈ ਹੋਣੀ ਰੋਕਿਆ ਰੁਕਦੀ ਨਹੀਂ ਜੇ ਗੱਲ ਸ਼ੁਰੂ ਹੋ ਜਾਵੇ ਤਾਂ ਗੱਲ ਵੀ ਬਿਨਾ ਮੁਕਾਇਆ ਮੁੱਕਦੀ ਨਹੀਂ ਇਹ ਪਾਕਿਸਤਾਨ ਨਾਲ ਇਹ ਗੱਲ ਮੁਕਾਉਣੀ ਤਾਂ ਪੈਣੀ ਸੀ ਔਰ ਪੁਲਵਾਮਾ ਤੋਂ ਬਾਅਦ ਜਿਹੜਾ ਪ੍ਰਾਈਮ ਮਿਨਿਸਟਰ ਮੋਦੀ ਨੇ ਬਾਲਾਕੋਟ ਦਾ ਜਵਾਬ ਦਿੱਤਾ ਉਹਦੇ ਨਾਲ ਪਿਛਲੇ 5 ਸਾਲ ਹਿੰਦੁਸਤਾਨ ਦੇ ਚੈਨ ਨਾਲ ਗੁਜ਼ਰ ਗਏ ਇੱਕ ਗੱਲ ਛੋਟੀ ਜੀ ਮੈਂ ਤੁਹਾਨੂੰ ਯਾਦ ਹੀ ਕਰਾਉਂਦਾ ਜਾਵਾਂ ਕਿ ਅੱਜ ਤੋਂ 2300 ਸਾਲ ਪਹਿਲਾਂ ਜਦੋਂ ਸਿਕੰਦਰ ਯੂਨਾਨੀ ਨੇ ਹਿੰਦੁਸਤਾਨ ਤੇ ਹਮਲਾ ਕੀਤਾ ਤਾਂ ਪੰਜਾਬ ਦੇ ਰਾਜਾ ਪੋਰਸ ਨੇ ਸਿਕੰਦਰ ਯੂਨਾਨੀ ਨੂੰ ਮਜਬੂਰ ਕਰਤਾ ਕਿ ਉਹ ਪਰਤ ਕੇ ਆਪਣੇ ਦੇਸ਼ ਵਾਪਸ ਚਲਾ ਜਾਵੇ ਯੂਨਾਨੀਆਂ ਤੋਂ ਬਾਅਦ ਹਿੰਦੁਸਤਾਨ ਤੇ ਹੁੰਨਾਂ ਨੇ ਹਮਲਾ ਕੀਤਾ ਸਾਕਿਆ ਨੇ ਹਮਲਾ ਕੀਤਾ ਤਾਤਾਰੀਆਂ ਨੇ ਕੀਤਾ ਅਰਬਾਂ ਨੇ ਕੀਤਾ ਫਾਰਸੀ ਤੁਰਕ ਅਫਗਾਨ ਪਰ ਇਹ 2300 ਸਾਲ ਪੰਜਾਬ ਜਿਹੜਾ ਇਹ ਹਿੰਦ ਵਾਸਤੇ ਇੱਕ ਲੋਹੇ ਦੀ ਦੀਵਾਰ ਬਣ ਗਿਆ ਤੇ ਹਿੰਦ ਦੀ ਇੱਕ ਚਾਦਰ ਬਣ ਗਿਆ ਸਾਡੇ ਗੁਰੂ ਸਹਿਬਾਨ ਨੇ ਧਰਮ ਦੀ ਰੱਖਿਆ ਖਾਤਰ ਗਊ ਗ੍ਰੀਤੀ ਹਫਾਜ਼ਤ ਖਾਤਰ ਲਾ-ਮਿਸਾਲ ਕੁਰਬਾਨੀਆਂ ਦਿੱਤੀਆਂ ਇਥੋਂ ਤੱਕ ਕਿ ਆਪਣਾ ਸਰਬੰਸ ਵਾਰ ਦਿੱਤਾ ਜੰਗ ਏ ਆਜ਼ਾਦੀ ਦੀ ਲੜਾਈ ਦੇ ਵਿੱਚ ਵੀ ਗਦਰੀ ਬਾਬਿਆਂ ਦੀ ਸ਼ਕਲ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਸ਼ਕਲ ਦੇ ਵਿੱਚ ਲਾਲਾ ਲਾਜਪਤ ਰਾਏ ਮਦਨ لال ਠੀਗੜਾ ਸ਼ਹੀਦ ਆਜ਼ਮ ਭਗਤ ਸਿੰਘ ਤੇ ਕੁਦਮ ਸਿੰਘ ਦੀ ਸ਼ਕਲ ਦੇ ਵਿੱਚ ਪੰਜਾਬ ਦੇ ਬੇਟੇ ਭਾਰਤ ਮਾਂ ਤੇ ਦੁੱਧ ਦਾ ਕਰਜ਼ ਅ ਅਦਾ ਕਰਨ ਲਈ ਅੱਗੇ ਆਏ ਜਦੋਂ ਸਾਨੂੰ ਆਜ਼ਾਦੀ حاصل ਹੋ ਗਈ ਤਾਂ 47 48 ਜਿਹੜੀ ਕਸ਼ਮੀਰ ਦੀ ਜੰਗ ਸੀ 61 ਦੇ ਵਿੱਚ ਜਿਹੜੀ ਗੋਆ ਦੀ ਆਜ਼ਾਦੀ ਦੀ ਜੰਗ ਸੀ 64 65 71 ਕਾਰਗੇ ਲੰਕਾ ਇਹ ਸਾਰੀਆਂ ਜੰਗਾਂ ਦੇ ਵਿੱਚ ਇਹ ਸਾਡੇ ਹਿੱਸੇ ਆਇਆ ਕਿ ਸਭ ਤੋਂ ਵੱਧ ਬਹਾਦਰੀ ਦੇ ਜੋ ਤਮਗੇ ਮਿਲੇ ਪਰਮਵੀਰ ਮਹਾਵੀਰ ਵੀਰ ਤਾਂ ਉਹ ਪੰਜਾਬ ਨੂੰ ਹਾਸਲ ਹੋਏ ਔਰ ਮੈਨੂੰ ਇਹਦੇ 'ਚ ਕੋਈ ਸ਼ੱਕ ਨਹੀਂ ਔਰ ਮੇਰਾ ਮੇਰਾ ਦਿਲ ਇਸ ਗੱਲ ਦੀ ਗਵਾਹੀ ਦੇਣ ਨੂੰ ਤਿਆਰ ਹੈ ਕਿ ਮੌਜੂਦਾ ਹਾਲਾਤ ਦੇ ਵਿੱਚ ਵੀ ਪੰਜਾਬ ਦੇ ਬੇਟੇ ਬੇਟੀਆਂ ਉਹੀ ਕਿਰਦਾਰ ਅਦਾ ਕਰਨਗੇ ਜੋ ਅੱਜ ਤੋਂ 2300 ਸਾਲ ਪਹਿਲਾਂ ਆਪਣੇ ਬਜ਼ੁਰਗਾਂ ਆਪਣੇ ਗੁਰੂਆਂ ਦੇ ਨਕਸ਼ੇ ਗਦਮ ਤੇ ਕਰਦੇ ਉਹਨਾਂ ਨੇ ਕੀਤਾ ਔਰ ਇਸ ਜੰਗ ਦੇ ਵਿੱਚ ਵੀ ਉਹੀ ਨਤੀਜੇ ਨਿਕਲਣਗੇ ਜਿਵੇਂ ਡਾ ਫਿਲੋਰਾ 하ਜੀ ਪੀਰ ਬਸੰਤਰ ਦੇ ਬਹਾਦਰ ਹੋਇਆ ਮੈਂ ਇੱਕ ਗੱਲ ਹਮੇਸ਼ਾ ਕਹੀ ਹੈ ਔਰ ਅੱਜ ਫੇਰ ਤੁਹਾਨੂੰ ਕਹਾਂਗਾ ਕਿ ਪੰਜਾਬੀ ਤੇ ਮਾਇੂਸੀ ਪੰਜਾਬੀ ਤੇ ਗੁੱਸਦੇ ਲਈ ਇਹ ਦੋ ਲਫ਼ਜ਼ ਇੱਕ ਸਾਹ ਦੇ ਵਿੱਚ ਜਮਾ ਨਹੀਂ ਹੋ ਸਕਦੇ ਸੱਚੇ ਪੰਜਾਬੀ ਨੂੰ ਨਾ ਤਾਂ ਕੋਈ ਤਮਾ ਹਿਲਾ ਸਕਦੀ ਹੈ ਤੇ ਨਾ ਕੋਈ ਡਰ ਜਾਂ ਖੋਫ ਉਹਦੇ ਵਿੱਚ ਆ ਸਕਦਾ ਪੰਜਾਬੀ ਭਾਈ ਮੇਰੇ ਇਹ ਹੁਣ ਆਪਣਾ ਫਰਜ਼ ਹੈ ਕਿ ਜਿਹੜੀਆਂ ਹਨੇੜੀਆਂ ਅੱਜ ਹਿੰਦੁਸਤਾਨ ਦੇ ਖਿਲਾਫ ਉੱਠਦੀਆਂ ਉਹਨਾਂ ਨੂੰ ਸੁਨੇਹਾ ਦਈਏ ਕਿ ਤੁਸੀਂ ਆਪਣਾ ਰਸਤਾ ਬਦਲ ਲਓ ਇਹ ਰਸਤਾ ਤੁਹਾਡਾ ਨਹੀਂ ਹੈ मेरे कोई नवा नुस्खा नहीं है बल्कि वही मुबारक नुस्खा जो कि इंसानियत के सब तो बड़े हमदर्द श्री गुरु गोबिंद सिंह साहब ने फरमाया सी कि चिड़ियों से मैं बाज दड़ाऊं सवा लाख से एक लड़ाऊं तबे गोबिंद सिंह नाम कहाओं वाहिगुरु जी का खालसा वाहेगुरु जी की फतेह